6-7 ਪੋਹ ਦੀ ਦਰਮਿਆਨੀ ਰਾਤ ਜਦੋਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪਿਆ, ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਵੱਲ ਚਲੇ ਗਏ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੁੰਮਾ ਮਾਸ਼ਕੀ ਜਿਹੜਾ ਉਹ ਆਪਣੀ ਸ਼ਰਨ 'ਚ ਲੈ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਯਤਨ ਕੀਤਾ ਗਿਆ ਹੈ ਕਿ ਸਿੱਖ ਸੰਗਤਾਂ ਤੱਕ ਉਹ ਇਤਿਹਾਸ ਪੂਰੀ ਤਰਤੀਬ ਦੇ ਨਾਲ ਬਿਆਨ ਕੀਤਾ ਜਾਵੇ ਤੇ ਜਗਦੀਸ਼ ਸਿੰਘ ਬਰਾੜ ਉੱਘੇ ਜਿਹੜੇ ਚਿੱਤਰਕਾਰ ਨੇ, ਉਹਨਾਂ ਦੇ ਜਿਹੜੇ ਆ ਇਹ ਪੇਂਟਿੰਗਸ ਜਿਹੜਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ, ਫਤਿਹਗੜ੍ਹ ਸਾਹਿਬ ਦੇ ਕੰਪਲੈਕਸ ਦੇ ਵਿੱਚ ਇਹ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਅਸੀਂ ਵੀ ਤੁਹਾਨੂੰ ਇਸ ਪ੍ਰਦਰਸ਼ਨੀ ਦੇ ਜ਼ਰੀਏ, ਸਾਰੀਆਂ ਤਸਵੀਰਾਂ ਦੇ ਜ਼ਰੀਏ ਉਹ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜੀ ਇੱਥੋਂ ਅਸੀਂ ਸ਼ੁਰੂ ਕਰਦੇ ਹਾਂ ਕੁੰਮਾ ਮਾਸ਼ਕੀ ਦੀ ਛੰਨ ਤੋਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਸਾਰਾ ਪਰਿਵਾਰ ਸੀ, ਜਦੋਂ ਅਨੰਦਪੁਰ ਸਾਹਿਬ ਤੋਂ ਚੱਲੇ, ਭਾਈ ਸਾਹਿਬ ਜੀ ਨੇ ਪਹਿਲਾਂ ਤੁਹਾਨੂੰ ਦੱਸ ਹੀ ਦਿੱਤਾ, ਸਰਸਾ ਨਦੀ ਤੇ ਪਹੁੰਚੇ, ਪਿੱਛੋਂ ਜਿਹੜੇ ਮੁਗਲ ਸੀ, ਜਿਹੜੇ ਤੁਰਕ ਸੀ, ਉਹ ਚੜ੍ਹਾਈ ਕਰਕੇ ਆ ਗਏ ਤੇ ਸਿੰਘ ਜੰਗ ਕਰਦੇ ਅੱਗੇ ਵਧ ਰਹੇ ਸਨ। ਕਲਗੀਧਰ ਦਸ਼ਮੇਸ਼ ਪਿਤਾ ਜਦੋਂ ਸਰਸਾ ਕਿਨਾਰੇ ਪਹੁੰਚੇ ਤਾਂ ਸਰਸਾ ਦੇ ਵਿੱਚ ਹੜ੍ਹ ਆਇਆ ਸੀ ਤੇ ਸਰਸਾ ਕਿਨਾਰੇ ਹੀ ਕਲਗੀਧਰ ਪਾਤਸ਼ਾਹ ਨੇ ਕੀਰਤਨ ਕੀਤਾ। ਜਦੋਂ ਸਰਸਾ ਨੂੰ ਪਾਰ ਕਰਨ ਲੱਗੇ ਤਾਂ ਉਸ ਸਮੇਂ ਪਰਿਵਾਰ ਤਿੰਨ ਹਿੱਸਿਆਂ ਵਿੱਚ ਵਿਛੜ ਗਿਆ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਨਾਲ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ ਤਾਂ ਉਹ ਮਾਤਾ ਗੁਜਰ ਕੌਰ ਜੀ ਦੇ ਨਾਲ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਤੇ ਉਹ ਸਰਸਾ ਕਿਨਾਰੇ ਹੀ ਰੁਕ ਗਏ ਤੇ ਉੱਥੇ ਫਿਰ ਕੁੰਮੇ ਮਸ਼ਕੀ ਦੀ ਝੁੱਗੀ ਦੇ ਵਿੱਚ ਅਗਲੇ ਦਿਨ ਜਿਹੜੀ ਰਾਤ ਗੁਜ਼ਾਰੀ। ਉਸ ਤੋਂ ਬਾਅਦ ਵਿੱਚ ਫਿਰ ਜਿਹੜਾ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਔਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਜਿਹੜਾ ਉਸ ਤੋਂ ਅੱਗੇ ਨੂੰ ਚੱਲੇ। ਉਹਨਾਂ ਦੇ ਨਾਲ ਜਿਹੜਾ ਗੰਗੂ ਬ੍ਰਾਹਮਣ ਰਸੋਈਆ ਸੀ ਉਹ ਨਾਲ ਸੀ, ਉਹ ਆਪਣੇ ਪਿੰਡ ਸੇਹੜੀ ਲੈ ਗਿਆ ਤੇ ਉੱਥੇ ਫਿਰ ਰਾਤ ਕੱਟੀ ਤੇ ਗੰਗੂ ਦੇ ਮਨ ਦੇ ਵਿੱਚ ਲਾਲਚ ਆਇਆ ਤੇ ਉਹਨੇ ਜਿਹੜਾ ਉਸ ਸਮੇਂ ਦੀ ਸਰਕਾਰ ਸੀ ਪਹਿਲਾਂ ਮੋਰਿੰਡੇ ਤੇ ਉੱਥੇ ਜਿਹੜਾ ਥਾਣਾ ਸੀ ਉਹਦੇ ਕੋਲੇ ਜਾ ਕੇ ਚੁਗਲੀ ਕੀਤੀ ਤੇ ਮੋਰਿੰਡੇ ਦਾ ਜਿਹੜਾ ਥਾਣੇਦਾਰ ਸੀ ਤੇ ਉਹ ਫਿਰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਤੇ ਮੋਰਿੰਡੇ ਥਾਣੇ ਵਿੱਚ ਲੈ ਗਿਆ ਤੇ ਉੱਥੇ ਥਾਣੇ ਦੇ ਵਿੱਚ ਫਿਰ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਰੱਖਿਆ ਗਿਆ ਤੇ ਉਸ ਤੋਂ ਬਾਅਦ ਵਿੱਚ ਫਿਰ ਅਗਲੇ ਦਿਨ ਜਿਹੜਾ ਮੋਰਿੰਡੇ ਤੋਂ ਸਰਹੰਦ ਜਿਹੜਾ ਉਸ ਸਮੇਂ ਜਿਹੜੀ ਹਕੂਮਤ ਸੀ ਜਿਹੜਾ ਸਰਹੰਦ ਵਜੀਦਾ, ਤੇ ਉੱਥੇ ਫਿਰ ਜਦੋਂ ਲੈ ਕੇ ਗਏ ਰਸਤੇ ਵਿੱਚ, ਉਹ ਰਸਤੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਸਰਹੰਦ ਲੈ ਕੇ ਗਏ ਤੇ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਸਰਹੰਦ ਪਹੁੰਚੇ ਤਾਂ ਉੱਥੇ ਫਿਰ ਪਹਿਲਾਂ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਭਾਵੇਂ ਪਹਿਲਾਂ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਤੁਸੀਂ ਧਰਮ ਛੱਡ ਦਿਓ, ਪਰ ਉਹ ਨਹੀਂ ਮੰਨੇ, ਬੜੇ ਲਾਲਚ ਵੀ ਦਿੱਤੇ ਗਏ। ਫਿਰ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਜਿਹੜਾ ਰੱਖਿਆ ਗਿਆ, ਤਸੀਹੇ ਦਿੱਤੇ ਗਏ। ਤੇ ਠੰਡੇ ਬੁਰਜ ਤੋਂ ਬਾਅਦ ਵਿੱਚ ਉੱਥੇ ਹੀ ਫਿਰ ਜਦੋਂ ਭੁੱਖਣ ਭਾਣੇ ਸੀ ਤਾਂ ਉਸ ਸਮੇਂ ਫਿਰ ਮੋਤੀ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਛਕਾਉਣ ਦੀ ਜਿਹੜੀ ਮਹਾਨ ਸੇਵਾ ਕੀਤੀ, ਭਾਵੇਂ ਜਾਨ ਦੀ ਬਾਜੀ ਲਾਉਣੀ ਪਈ। ਬਾਅਦ ਵਿੱਚ ਮੌਕੇ ਦੀ ਹਕੂਮਤ ਨੇ ਮੋਤੀ ਮਹਿਰਾ ਜੀ ਨੂੰ ਸ਼ਹੀਦ ਕਰ ਦਿੱਤਾ। ਤੇ ਇੱਥੋਂ ਹੀ ਫਿਰ ਜਿਹੜਾ ਅਗਲੇ ਦਿਨ ਕਚਹਿਰੀ ਦੇ ਵਿੱਚ ਸੂਬੇ ਸਰਹੰਦ ਦੇ ਵਿੱਚ ਜਦੋਂ ਮਾਤਾ ਗੁਜਰ ਕੌਰ ਜੀ ਨੇ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਭੇਜਿਆ ਔਰ ਸਾਖੀਆਂ ਸੁਣਾਈਆਂ, ਆਪਣਾ ਬਜ਼ੁਰਗਾਂ ਜਿਹੜਾ ਪਹਿਲਾਂ ਇਤਿਹਾਸ ਸੀ ਗੁਰੂਆਂ ਦਾ ਉਹ ਸੁਣਾਇਆ ਤੇ ਆਤਮ ਤੌਰ ਤੇ ਬਲਵਾਨ ਕੀਤੇ। ਤੇ ਫਿਰ ਇਹ ਅੱਗੇ ਜਿਹੜਾ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਭੇਜਣ ਸਮੇਂ ਤਿਆਰ ਕਰਕੇ ਤੇ ਆਪਣਾ ਜਿਹੜਾ ਪਿਆਰ ਦੇ ਕੇ ਆਸ਼ੀਰਵਾਦ ਦੇ ਕੇ ਭੇਜ ਰਹੇ ਹਨ। ਤੇ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਜਾਣ ਲੱਗੇ ਤਾਂ ਉੱਥੇ ਜਿਹੜੀ ਹਕੂਮਤ ਸੀ ਉਹਨਾਂ ਨੇ ਫਿਰ ਮਨ 'ਚ ਫੈਸਲਾ ਕੀਤਾ ਵੀ ਇਹਨਾਂ ਨੂੰ ਆਪਾਂ ਪਹਿਲਾਂ ਤਾਂ ਝੁਕਾਈਏ, ਕਿਉਂਕਿ ਸਾਹਿਬਜ਼ਾਦੇ ਧਰਮ ਦੀ ਖਾਤਰ ਜਿਹੜਾ ਕੁਰਬਾਨ ਹੋਣ ਲਈ ਤਿਆਰ ਸੀ ਪਰ ਝੁਕ ਨਹੀਂ ਰਹੇ ਸਨ। ਪਰ ਉਹਨਾਂ ਨੇ ਫਿਰ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਵੱਡਾ ਦਰਵਾਜ਼ਾ, ਉਹਦੇ ਵਿੱਚ ਇੱਕ ਛੋਟੀ ਸਾਈਡ ਤੇ ਜਿਹੜਾ ਛੋਟਾ ਦਰਵਾਜ਼ਾ ਵੀ ਉਹਨਾਂ ਨੂੰ ਇਹ ਸੀ ਵੀ ਇਹ ਸਿਰ ਨਿਵਾ ਕੇ ਝੁਕਾ ਕੇ ਅੰਦਰ ਵੜਨਗੇ, ਪਰ ਸਾਹਿਬਜ਼ਾਦਿਆਂ ਨੇ ਉਹ ਦਰਵਾਜ਼ੇ ਦੇ ਵਿੱਚ ਪਹਿਲਾਂ ਆਪਣਾ ਪੈਰ ਰੱਖਿਆ ਤੇ ਜਿਹੜਾ ਜੁੱਤੀ ਦੀ ਨੋਕ ਦੇ ਨਾਲ ਅੰਦਰ ਗਏ ਤੇ ਜੁੱਤੀ ਦਿਖਾ ਕੇ, ਤਾਂ ਉਸ ਸਮੇਂ ਜਿਹੜੇ ਹਕੂਮਤ ਸੀ ਉੱਥੇ ਸਾਰੇ ਹੀ ਇਸ ਗੱਲ ਨੂੰ ਸੋਚਣ ਲੱਗ ਪਏ, ਘਬਰਾ ਗਏ ਔਰ ਹੈਰਾਨ ਹੋਏ ਵੀ ਸਾਹਿਬਜ਼ਾਦੇ ਇੱਥੋਂ ਤੱਕ ਜਿਨ੍ਹਾਂ ਨੂੰ ਅਸੀਂ ਸਿਰ ਝੁਕਾਉਣ ਦੀ ਗੱਲ ਕਰਦੇ ਸੀ, ਪਰ ਇਹਨਾਂ ਨੇ ਤਾਂ ਸਾਨੂੰ ਜੁੱਤੀ ਦੀ ਨੋਕ ਦਿਖਾਈ ਹੈ। ਤੇ ਫਿਰ ਜਦੋਂ ਅੰਦਰ ਗਏ ਸਾਹਿਬਜ਼ਾਦੇ ਤਾਂ ਉੱਥੇ ਪਹਿਲਾਂ ਗੱਜ ਵੱਜ ਕੇ ਸਾਹਿਬਜ਼ਾਦਿਆਂ ਨੇ ਫਤਿਹ ਗੁਜਾਈ। ਤੇ ਪਹਿਲਾਂ ਤਾਂ ਜਿਹੜਾ ਸੂਬਾ ਸਰਹੰਦ ਸੀ ਵਜੀਦਾ, ਉਹ ਇਸ ਗੱਲ ਤੋਂ ਹੀ ਘਬਰਾ ਗਿਆ, ਹੈਰਾਨ ਹੋਇਆ ਵੀ ਇੰਨੇ ਵੱਡੇ ਇਹਨਾਂ ਦੇ ਹੌਸਲੇ। ਤੇ ਉਹਨਾਂ ਨੂੰ ਬੜਾ ਪਿਆਰ ਦੇ ਨਾਲ ਪੁਚਕਾਰ ਕੇ ਕਿਹਾ ਵੀ ਬੜਾ ਸਮਝਾਉਣ ਦਾ ਯਤਨ ਕੀਤਾ ਵੀ ਤੁਹਾਨੂੰ ਰਾਜ ਭਾਗ ਦਿੱਤੇ ਜਾਣਗੇ, ਜਗੀਰਾਂ ਦਿੱਤੀਆਂ ਜਾਣਗੀਆਂ। ਪਰ ਉਸ ਸਮੇਂ ਫਿਰ ਜਿਹੜਾ ਸਾਹਿਬਜ਼ਾਦੇ ਉਹਨਾਂ ਦੇ ਮਨ ਦੇ ਉੱਪਰ ਕੋਈ ਡਰ ਨਹੀਂ ਸੀ। ਉਹਨਾਂ ਨੇ ਉੱਥੇ ਫਿਰ ਇਹ ਜਿਹੜਾ ਉਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਧਰਮ ਛੱਡ ਦਿਓ, ਆਪਣਾ ਧਰਮ ਨਹੀਂ ਛੱਡਿਆ। ਤੇ ਫਿਰ ਉੱਥੇ ਮੌਕੇ ਤੇ ਜਿਹੜਾ ਫੈਸਲਾ ਹੋਇਆ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਤਾਂ ਉਸ ਸਮੇਂ ਇੱਕ ਵਾਰ ਜਿਹੜਾ ਕਾਜੀ ਸੀ ਉਹਨੇ ਕਿਹਾ ਵੀ ਸ਼ਰ੍ਹਾ ਦੇ ਮੁਤਾਬਕ ਛੋਟੇ ਬੱਚਿਆਂ ਨੂੰ ਆਪਾਂ ਕੋਈ ਸਜ਼ਾ ਇਸ ਤਰ੍ਹਾਂ ਦੀ ਦੇ ਨਹੀਂ ਸਕਦੇ। ਤੇ ਉੱਥੇ ਫਿਰ ਜਿਹੜਾ ਸੁੱਚਾਨੰਦ ਵਜ਼ੀਰ ਸੀ ਤੇ ਉਹ ਵੀ ਕੋਲੇ ਖੜਾ ਸੀ, ਉਹਨੇ ਉਸ ਸਮੇਂ ਇਹ ਬੜਾ ਗਲਤ ਰੋਲ ਨਿਭਾਇਆ ਤੇ ਕਿਹਾ ਵੀ ਨਹੀਂ, ਪਹਿਲਾਂ ਤਾਂ ਸਾਹਿਬਜ਼ਾਦਿਆਂ ਨੂੰ, ਛੋਟੇ ਬੱਚਿਆਂ ਨੂੰ ਪੁੱਛਿਆ ਗਿਆ ਵੀ ਤੁਸੀਂ ਧਰਮ ਛੱਡੋਗੇ, ਤੁਹਾਨੂੰ ਲਾਲਚ ਦਿੱਤੇ ਜਾਣਗੇ, ਪਰ ਸਾਹਿਬਜ਼ਾਦੇ ਮੰਨੇ ਨਹੀਂ। ਫਿਰ ਸੁੱਚੇ ਨੰਦ ਨੇ ਕਿਹਾ ਬਈ ਇਹ ਤਾਂ ਇਹ ਆਖਦੇ ਨੇ ਬੱਚੇ ਵੀ ਅਸੀਂ ਵੱਡੇ ਹੋਵਾਂਗੇ, ਔਰ ਬੱਚਿਆਂ ਨੇ ਇਹੀ ਕਿਹਾ ਜਦੋਂ ਅਸੀਂ ਵੱਡੇ ਹੋਵਾਂਗੇ ਤਾਂ ਅਸੀਂ ਜੰਗਲਾਂ ਵਿੱਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ ਤੇ ਹੋਰ ਫੌਜਾਂ ਇਕੱਠੀਆਂ ਕਰਾਂਗੇ, ਅਸੀਂ ਧਰਮ ਦੀ ਖਾਤਰ ਲੜਾਂਗੇ ਔਰ ਅਸੀਂ ਫਤਿਹ ਪ੍ਰਾਪਤ ਕਰਾਂਗੇ। ਤੇ ਉਸ ਸਮੇਂ ਫਿਰ ਸੁੱਚਾ ਨੰਦ ਨੇ ਕਿਹਾ ਵੀ ਜਿਹੜੇ ਸੱਪ ਦੇ ਬੱਚੇ ਸੱਪ ਹੁੰਦੇ ਨੇ, ਇਸ ਕਰਕੇ ਇਹਨਾਂ ਨੂੰ ਇੱਥੇ ਹੀ ਸਜ਼ਾ ਦੇ ਦੇਣੀ ਚਾਹੀਦੀ ਹੈ। ਤੇ ਉੱਥੇ ਫਿਰ ਇਹਨਾਂ ਨੂੰ ਸਜ਼ਾ ਸੁਣਾਈ ਗਈ। ਤੇ ਪਰ ਉੱਥੇ ਮੌਕੇ ਤੇ ਕਹਿੰਦੇ ਵੀ ਸਾਰੇ ਚੰਗੇ ਨਹੀਂ ਹੁੰਦੇ, ਮਾੜੇ ਨਹੀਂ ਹੁੰਦੇ। ਤੇ ਉੱਥੇ ਫਿਰ ਜਿਹੜਾ ਸ਼ੇਰ ਮੁਹੰਮਦ ਭਾਵੇਂ ਉਸ ਸਮੇਂ ਜਿਹੜੀ ਮੁਗਲ ਹਕੂਮਤ ਦੇ ਵਿੱਚ ਸੀ ਤਾਂ ਉਹ ਉੱਥੇ ਸੀ, ਤੇ ਜਦੋਂ ਉਹਨੇ ਵੇਖਿਆ ਵੀ ਇਹ ਛੋਟੇ ਬੱਚੇ ਨੇ, ਭਾਵੇਂ ਸੂਬੇ ਸਰਹੰਦ ਨੇ ਉਹਨੂੰ ਕਿਹਾ ਸ਼ੇਰ ਮੁਹੰਮਦ ਨੂੰ, ਕਿਉਂਕਿ ਸ਼ੇਰ ਮੁਹੰਮਦ ਦਾ ਭਰਾ ਚਮਕੌਰ ਦੀ ਜੰਗ ਵਿੱਚ ਮਾਰਿਆ ਗਿਆ ਸੀ, ਵੀ ਆਪਣੇ ਭਰਾ ਦਾ ਬਦਲਾ ਲੈ ਲਵੋ। ਪਰ ਸ਼ੇਰ ਮੁਹੰਮਦ ਨੇ ਹਾਅ ਦਾ ਨਾਅਰਾ ਮਾਰਿਆ ਵੀ ਨਹੀਂ, ਇਹ ਸ਼ਰ੍ਹਾ ਦੇ ਅਨੁਸਾਰ ਠੀਕ ਨਹੀਂ, ਤੇ ਹਾਅ ਦਾ ਨਾਅਰਾ ਮਾਰਿਆ। ਅੱਜ ਵੀ ਸਿੱਖ ਕੌਮ ਇਹ ਜਿਹੜੇ ਹਾਅ ਦੇ ਨਾਅਰੇ ਨੂੰ ਮਲੇਰਕੋਟਲਾ ਰਿਆਸਤ ਦੇ ਵਿੱਚ ਯਾਦ ਰੱਖਦੀ ਹੈ। ਤੇ ਉਸ ਤੋਂ ਬਾਅਦ ਵਿੱਚ ਜਿਹੜੀ ਮੌਕੇ ਦੀ ਹਕੂਮਤ ਨੇ ਫੈਸਲਾ ਕੀਤਾ ਵੀ ਫੇਰ ਇਹਨਾਂ ਨੂੰ ਹੋਰ ਜਿਹੜਾ ਤਸੀਹੇ ਦਿੱਤੇ ਜਾਣ, ਤੇ ਸਰਹੰਦ ਦੇ ਜਿਹੜੇ ਇੱਥੇ ਦੀਵਾਰ ਦੇ ਵਿੱਚ ਇੱਕ ਚਿਣ ਕੇ ਸ਼ਹੀਦ ਕਰਨ ਦੀ ਗੱਲ ਕੀਤੀ ਗਈ। ਤੇ ਸਾਹਿਬਜ਼ਾਦਿਆਂ ਜਦੋਂ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਲੱਗੇ ਤਾਂ ਬੜਾ ਉਸ ਸਮੇਂ ਹਾਲਾਤ ਇਸ ਤਰ੍ਹਾਂ ਦੇ ਸੀ, ਬੜਾ ਵੱਡਾ ਇਕੱਠ ਸੀ, ਸਾਹਿਬਜ਼ਾਦਿਆਂ ਨੂੰ ਡਰਾਇਆ ਧਮਕਾਇਆ ਗਿਆ, ਪਰ ਸਾਹਿਬਜ਼ਾਦੇ ਅਡੋਲ ਰਹੇ। ਇੰਨੇ ਬੜੇ ਇਕੱਠ ਦੇ ਵਿੱਚ ਘਬਰਾਏ ਨਹੀਂ ਔਰ ਧਰਮ ਦੀ ਖਾਤਰ ਕਿਹਾ ਵੀ ਅਸੀਂ ਕੁਰਬਾਨ ਹੋ ਜਾਵਾਂਗੇ ਪਰ ਆਪਣਾ ਧਰਮ ਨਹੀਂ ਛੱਡਣਾ। ਤੇ ਉੱਥੇ ਫਿਰ ਜਦੋਂ ਕੰਧ ਜਿਹੜੀ ਸਾਹਿਬਜ਼ਾਦਿਆਂ ਦੇ ਛਾਤੀ ਤੱਕ ਗਈ ਤਾਂ ਉਸ ਸਮੇਂ ਫਿਰ ਜਿਹੜੀ ਕੰਧ ਸੀ ਉਹ ਆਟੋਮੈਟਿਕਲੀ ਗਿਰ ਗਈ। ਜਿਹੜੇ ਸਾਹਿਬਜ਼ਾਦੇ ਸੀ ਬੇਹੋਸ਼ ਹੋ ਗਏ ਤੇ ਉੱਥੇ ਸਾਰੇ ਫਿਰ ਸੋਚਣ ਲੱਗ ਪਏ ਵੀ ਹੁਣ ਕੀ ਕੀਤਾ ਜਾਵੇ। ਭਾਵੇਂ ਫੇਰ ਸਾਹਿਬਜ਼ਾਦਿਆਂ ਨੂੰ ਹੱਥਾਂ ਨੂੰ ਮਾਲਸ਼ਾਂ ਕਰਕੇ ਫੇਰ ਜਿਹੜਾ ਦੁਬਾਰਾ ਤੇ ਉਹਨਾਂ ਨੂੰ ਇਹ ਜਿਹੜੀ ਬੇਹੋਸ਼ੀ ਦੀ ਹਾਲਤ ਤੋਂ ਦੂਰ ਕੀਤਾ ਗਿਆ ਔਰ ਫੇਰ ਪੁੱਛਿਆ ਗਿਆ ਵੀ ਤੁਸੀਂ ਧਰਮ ਛੱਡ ਦਿਓ, ਦੇਖ ਲਓ ਵੀ ਨਹੀਂ ਤਾਂ ਤੁਹਾਨੂੰ ਇਸ ਤਰ੍ਹਾਂ ਫੇਰ ਅਸੀਂ ਚਿਣ ਕੇ ਸ਼ਹੀਦ ਕਰ ਦੇਣਾ ਹੈ। ਪਰ ਸਾਹਿਬਜ਼ਾਦੇ ਅਡੋਲ ਰਹੇ, ਉਹਨਾਂ ਨੇ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ ਉਸ ਸਮੇਂ ਦੀ ਹਕੂਮਤ ਦੀ। ਅਖੀਰ ਜਿਹੜਾ ਸੂਬਾ ਸਰਹੰਦ ਤੇ ਕਾਜ਼ੀ ਨੇ ਸਾਰਿਆਂ ਨੇ ਰਲ ਮਿਲ ਕੇ ਇਹ ਫਿਰ ਫੈਸਲਾ ਕੀਤਾ ਵੀ ਜਿਹੜਾ ਸਾਹਿਬਜ਼ਾਦਿਆਂ ਨੂੰ ਹੁਣ ਸ਼ਹੀਦ ਕੀਤਾ ਜਾਵੇ। ਤਾਂ ਉਸ ਸਮੇਂ ਜਿਹੜਾ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੇ ਲਈ ਕੋਈ ਤਿਆਰ ਨਹੀਂ ਸੀ, ਪਰ ਉੱਥੇ ਜਿਹੜੇ ਸਾਤਲ ਬੇਗ ਤੇ ਬਾਤਲ ਬੇਗ ਜੋ ਜਲਾਦ ਉਹ ਸਮਾਣੇ ਤਰੀਕ ਤੇ ਆਏ ਸੀ, ਜਦੋਂ ਪਤਾ ਲੱਗਿਆ ਤਾਂ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦਾ ਮੁਕੱਦਮਾ ਸੀ ਤੇ ਕਿਹਾ ਵੀ ਤੁਹਾਡਾ ਮੁਕੱਦਮਾ ਮਾਫ ਕਰ ਦਿੱਤਾ ਜਾਵੇਗਾ। ਤੇ ਉਸ ਸਮੇਂ ਫਿਰ ਉਹਨਾਂ ਨੇ ਸਾਤਲ ਬੇਗ ਤੇ ਬਾਦਸ਼ਾਹ ਬੇਗ ਨੇ ਸਾਹਿਬਜ਼ਾਦਿਆਂ ਨੂੰ ਜਿਹੜੀਆਂ ਸਾਹ ਦੀਆਂ ਰਗਾਂ ਸੀ ਉਹ ਕੱਟ ਕੇ ਸ਼ਹੀਦ ਕੀਤਾ ਗਿਆ ਤੇ ਸਾਹਿਬਜ਼ਾਦੇ ਅਡੋਲ ਰਹੇ, ਧਰਮ ਦੀ ਖਾਤਰ ਉਹਨਾਂ ਨੇ ਕੁਰਬਾਨੀ ਕਰ ਦਿੱਤੀ। ਜਦੋਂ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਪਤਾ ਲੱਗਿਆ ਵੀ ਜਿਹੜਾ ਸਾਹਿਬਜ਼ਾਦੇ ਧਰਮ ਦੀ ਖਾਤਰ ਕੁਰਬਾਨ ਹੋ ਗਏ, ਤਾਂ ਉਸ ਸਮੇਂ ਫਿਰ ਮਾਤਾ ਗੁਜਰ ਕੌਰ ਜੀ ਉਹਨਾਂ ਨੇ ਵੀ ਜਿਹੜਾ ਆਪਣਾ ਸਵਾਸ ਛੱਡ ਦਿੱਤੇ। ਤੇ ਉਸ ਤੋਂ ਬਾਅਦ ਵਿੱਚ ਜਿਹੜਾ ਦੀਵਾਨ ਟੋਡਰਮੱਲ ਉਹਨੇ ਵੀ ਧਰਮ ਦੀ ਖਾਤਰ ਬੜੀ ਵਧੀਆ ਡਿਊਟੀ ਨਿਭਾਈ, ਕਿਉਂਕਿ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਜਿਹੜਾ ਉਸ ਸਮੇਂ ਕੋਈ ਸੰਸਕਾਰ ਕਰਨ ਲਈ ਤਿਆਰ ਨਹੀਂ ਸੀ, ਨਾ ਹੀ ਕੋਈ ਜਗ੍ਹਾ ਦਿੱਤੀ ਜਾ ਰਹੀ ਸੀ। ਪਰ ਦੀਵਾਨ ਟੋਡਰਮੱਲ ਉਹਨਾਂ ਨੇ ਤੇ ਉਹਦੇ ਪਰਿਵਾਰ ਨੇ ਸਾਹਿਬਜ਼ਾਦਿਆਂ ਨੂੰ ਜਦੋਂ ਪਹਿਲਾਂ ਤਾਂ ਵਿਮਾਨ ਜਦੋਂ ਲੈ ਕੇ ਗਏ, ਉਸ ਸਮੇਂ ਦੀਵਾਨ ਟੋਡਰਮੱਲ ਦਾ ਪਰਿਵਾਰ ਤੇ ਨਾਲ ਇੱਕ ਦੋ ਹੋਰ ਸਿੰਘ ਸੀ, ਤੇ ਉਹਨਾਂ ਨੇ ਜਿਹੜਾ ਸਾਹਿਬਜ਼ਾਦਿਆਂ ਨੂੰ ਜਿਹੜੀ ਜਗ੍ਹਾ ਖਰੀਦੀ ਉਹ ਮੌਕੇ ਦੀ ਹਕੂਮਤ ਤੋਂ ਮੋਹਰਾਂ ਖੜੀਆਂ ਕਰਕੇ ਤੇ ਉਹ ਜਗ੍ਹਾ ਖਰੀਦੀ, ਕਿਉਂਕਿ ਉੱਦਾਂ ਜਗ੍ਹਾ ਕੋਈ ਦੇਣ ਲਈ ਤਿਆਰ ਨਹੀਂ ਸੀ ਤੇ ਕਿਉਂਕਿ ਇਹ ਸੀ ਵੀ ਕੋਈ ਇਹਨਾਂ ਨੂੰ ਜਗ੍ਹਾ ਖਰੀਦ ਹੀ ਨਾ ਸਕੇ। ਪਰ ਦੀਵਾਨ ਟੋਡਰਮੱਲ ਤੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਤੇ ਜਿੱਥੇ ਸੁੱਚਾ ਨੰਦ ਦੇ ਗਲਤ ਰੋਲ ਨਿਭਾਇਆ, ਉੱਥੇ ਦੀਵਾਨ ਟੋਡਰਮੱਲ ਨੇ ਜਿਹੜਾ ਆਪਣਾ ਰੋਲ ਨਿਭਾਇਆ। ਭਾਵੇਂ ਉਸ ਸਮੇਂ ਮੌਕੇ ਦੀ ਹਕੂਮਤ ਦਾ ਵੀ ਵੱਡਾ ਡਰ ਸੀ, ਪਰ ਹਕੂਮਤ ਦੀ ਕੋਈ ਪਰਵਾਹ ਨਾ ਮੰਨੀ ਔਰ ਜਗ੍ਹਾ ਵੀ ਜਿਹੜੀ ਮੋਹਰਾਂ ਦੇ ਨਾਲ ਖਰੀਦੀ ਤੇ ਸਭ ਤੋਂ ਵੱਡੀ ਜਿਹੜੀ ਸੇਵਾ ਨਿਭਾਈ। ਤੇ ਇਹ ਜਿਹੜਾ ਸਿੱਖ ਕੌਮ ਆ ਦੀਵਾਨ ਟੋਡਰਮੱਲ ਦੀ ਸੇਵਾ ਨੂੰ ਵੀ ਹਮੇਸ਼ਾ ਯਾਦ ਰੱਖੇਗਾ। ਜਿੱਥੇ ਮੁਗਲਾਂ ਨੇ ਵਜੀਦੇ ਨੇ ਗਲਤ ਰੋਲ ਅਦਾ ਕੀਤਾ, ਉੱਥੇ ਮਲੇਰਕੋਟਲੇ ਦਾ ਜਿਹੜਾ ਸ਼ੇਰ ਮੁਹੰਮਦ ਸੀ ਉਹਦੀ ਸੇਵਾ ਨੂੰ ਵੀ ਸਿੱਖ ਕੌਮ ਯਾਦ ਕਰ ਰਹੀ ਹੈ। ਤੇ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਸੂਬੇ ਸਰਹੰਦ ਨੇ ਆਪ ਕੀਤਾ, ਤਾਂ ਕਲਗੀਧਰ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਆਪਣਾ ਥਾਪੜਾ ਦੇ ਕੇ ਸਰਹੰਦ ਭੇਜਿਆ ਤੇ ਸਰਹੰਦ ਆ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੇ ਉਹ ਜਿਹੜਾ ਸਾਹਿਬਜ਼ਾਦਿਆਂ ਦਾ ਬਦਲਾ ਵੀ ਲਿਆ ਔਰ ਸਿੱਖ ਰਾਜ ਦੀ ਸਥਾਪਨਾ ਕੀਤੀ।
ਸੋ ਇਹ ਸਨ ਸਰਦਾਰ ਜਗਦੀਸ਼ ਸਿੰਘ ਬਰਾੜ, ਜਿਨ੍ਹਾਂ ਨੇ ਬਹੁਤ ਹੀ ਸੁੰਦਰ ਜਿਹੜੇ ਇਹ ਚਿੱਤਰ ਨੇ ਉਕਰੇ ਨੇ ਤੇ ਜਿੰਨੀਆਂ ਵੀ ਸੰਗਤਾਂ ਫਤਿਹਗੜ੍ਹ ਸਾਹਿਬ ਦੀ ਮੁਕੱਦਸ ਧਰਤੀ ਤੇ ਨਤਮਸਤਕ ਹੋਣ ਦੇ ਲਈ ਆ ਰਹੀਆਂ ਨੇ, ਇਹ ਬਿਲਕੁਲ ਠੰਡੇ ਬੁਰਜ ਤੋਂ ਜਦੋਂ ਆਪਾਂ ਇਸ ਇਧਰਲੇ ਪਾਸੇ ਆਉਂਦੇ ਆ ਤਾਂ ਜਿੱਥੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣਾਏ ਗਏ ਸੀਗੇ, ਤੇ ਉਸ ਭੋਰਾ ਸਾਹਿਬ ਦੇ ਬਿਲਕੁਲ ਨਾਲ ਇਹ ਬਹੁਤ ਸੁੰਦਰ ਜਿਹੜਾ ਅਜਾਇਬ ਘਰ ਪ੍ਰਦਰਸ਼ਨੀ ਲਗਾਈ ਗਈ ਹੈ। ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਇਹਨਾਂ ਤਸਵੀਰਾਂ ਨੂੰ ਦੇਖਦੇ ਨੇ ਤੇ ਆਪਣੇ ਸਿੱਖ ਇਤਿਹਾਸ ਤੋਂ ਜਾਣੂ ਹੁੰਦੇ ਨੇ।